ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਧਰ ਕੇ ਤਲੀ ਤੇ ਸੀਸ ਆਪਣਾ, ਸ਼ਹੀਦੀ ਬਾਣਾ ਪਾ ਕੇ ਮਰੋ। ਜੇ ਮਰਨਾ ਜ਼ਰੂਰ ਤੁਸੀਂ ਤੱਕਿਆ, ਵੈਰੀ ਨੂੰ ਬੰਨੇ ਲਾ ਕੇ ਮਰੋ। ਜੇ ਮਰਨਾ ਜ਼ਰੂਰ ਤੁਸੀਂ ਤੱਕਿਆ, ਵੈਰੀ ਨੂੰ ਬੰਨੇ ਲਾ ਕੇ ਮਰੋ। ਮੇਰੇ ਵਤਨਾਂ ਦੇ ਮਸਤ ਦੀਵਾਨਿਓ, ਜਾਂਬਾਜ਼ ਬੇਖੌਫ ਪਰਵਾਨਿਓ, ਸ਼ਮਾ ਜ਼ਾਲਮਾਂ ਜਗਾਈ ਜਿਹੜੀ ਜ਼ੁਲਮ ਦੀ, ਸ਼ਮਾ ਨੂੰ ਬੁਝਾ ਕੇ ਮਰੋ। ਜੇ ਮਰਨਾ ਜ਼ਰੂਰ ਤੁਸੀਂ ਤੱਕਿਆ, ਵੈਰੀ ਨੂੰ ਬੰਨੇ ਲਾ ਕੇ ਮਰੋ। ਓਏ ਸੂਰਮਾ ਜੋ ਪੰਥ ਪਿੱਛੇ ਮਰੇਗਾ, ਵਾਰ ਕਦੇ ਨਾ ਨਿਹੱਥੇ ਉੱਤੇ ਕਰੇਗਾ। ਜਿਨ੍ਹਾਂ ਦਿੱਲੀ 'ਚ ਬੇਦੋਸ਼ੀਆਂ ਨੂੰ ਮਾਰਿਆ, ਉਹਨਾਂ ਨੂੰ ਮੁਕਾ ਕੇ ਮਰੋ। ਜੇ ਮਰਨਾ ਜ਼ਰੂਰ ਤੁਸੀਂ ਤੱਕਿਆ, ਵੈਰੀ ਨੂੰ ਬੰਨੇ ਲਾ ਕੇ ਮਰੋ। ਵੀਰੋ, ਫੁੱਟਦੇ ਪਹਾੜ ਸਿਰ ਚਾਉਣਾ, ਵਿੱਚ ਕੌਮ ਦੇ ਦਫੇੜ ਤੁਸੀਂ ਪਾਉਣਾ। ਜੇ ਹੈ ਮੋਈ ਹੋਈ ਕੌਮ ਨੂੰ ਜਗਾਵਣਾ, ਤਾਂ ਇੱਕ ਥਾਂ ਤੇ ਆ ਕੇ ਮਰੋ। ਜੇ ਮਰਨਾ ਜ਼ਰੂਰ ਤੁਸੀਂ ਤੱਕਿਆ, ਵੈਰੀ ਨੂੰ ਬੰਨੇ ਲਾ ਕੇ ਮਰੋ। ਜਿਹੜੇ ਆਗੂ ਅੱਜ ਆਪੋ ਵਿੱਚ ਹੀ ਲੜੇ ਨੇ, ਜਿਨ੍ਹਾਂ ਸਫਰੀ ਬੇਦਾਵੇ ਹੱਥੀਂ ਫੜੇ ਨੇ, ਜੇ ਕੁਝ ਵੀ ਬਣਾਉਣਾ ਨਹੀਂ ਕੌਮ ਦਾ, ਤਾਂ ਜਾਓ ਕੁਝ ਖਾ ਕੇ ਮਰੋ। ਜੇ ਮਰਨਾ ਜ਼ਰੂਰ ਤੁਸੀਂ ਤੱਕਿਆ, ਵੈਰੀ ਨੂੰ ਬੰਨੇ ਲਾ ਕੇ ਮਰੋ। ਸਿੰਘੋ, ਧਰ ਕੇ ਤਲੀ ਤੇ ਸੀਸ ਆਪਣਾ, ਸ਼ਹੀਦੀ ਬਾਣਾ ਪਾ ਕੇ ਮਰੋ। ਜੇ ਮਰਨਾ ਜ਼ਰੂਰ ਤੁਸੀਂ ਤੱਕਿਆ, ਵੈਰੀ ਨੂੰ ਬੰਨੇ ਲਾ ਕੇ ਮਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।